ਟਰਾਂਸਪੋਰਟ ਨਗਰ ਬਣਿਆ ਨਰਕ ਨਗਰ। ਵੱਡੇ ਵੱਡੇ ਟੋਏ ਕਰਦੇ ਨੇ ਸਵਾਗਤ। ਹਰ ਪਾਸੇ ਗੰਦਗੀ ਤੇ ਮਿੱਟੀ ਦਾ ਗੁਬਾਰ। ਇਹ ਤਸਵੀਰਾਂ ਨੇ ਪਵਿੱਤਰ ਸ਼ਹਿਰ ਅੰਮ੍ਰਿਤਸਰ ਦੇ ਟਰਾਂਸਪੋਰਟ ਨਗਰ ਦੀਆਂ, ਜਿੱਥੇ ਹਰ ਪਾਸੇ ਗੰਦਗੀ ਦੇ ਢੇਰ ਤੇ ਹਰ ਵੇਲੇ ਮਿੱਟੀ ਦਾ ਗੁਬਾਰ ਚੜਿਆ ਰਹਿੰਦਾ ਹੈ। ਜੇ ਕੋਈ ਇੱਥੇ ਆਉਂਦਾ ਹੈ ਤਾਂ ਥਾਂ-ਥਾਂ ਪਏ ਵੱਡੇ ਵੱਡੇ ਟੋਏ ਲੋਕਾਂ ਦਾ ਸਵਾਗਤ ਕਰਦੇ ਨੇ, ਜਿਸ ਕਾਰਨ ਹੁਣ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਮਾਲ ਲਿਆਉਣ ਵਾਲੇ ਟਰੱਕ ਡਰਾਈਵਰ ਜਹਾਜ਼ਗੜ੍ਹ ਸਥਿਤ ਟਰਾਂਸਪੋਰਟ ਨਗਰ ਆਉਣ ਤੋਂ ਕੰਨੀ ਕਤਰਾਉਂਦੇ ਨੇ। ਰੇਹੜੀਆਂ, ਰਿਕਸ਼ਿਆਂ ਤੇ ਠੇਲੇ ਵਾਲੇ ਤਾਂ ਨਿੱਤ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਟਰਾਂਸਪੋਰਟਰਾਂ ਤੇ ਉਹਨਾਂ ਦੇ ਕਰਿੰਦਿਆਂ ਮੁਤਾਬਕ ਇੱਕ ਵਾਰ ਜੇ ਮੀਂਹ ਪੈ ਗਿਆ ਤਾਂ 2 ਹਫ਼ਤੇ ਤੱਕ ਗੋਡੇ-ਗੋਡੇ ਪਾਣੀ ਖੜਾ ਰਹਿੰਦਾ ਹੈ। ਉਹਨਾਂ ਦੱਸਿਆ ਕਿ ਆਖਰੀ ਵਾਰ ਸਾਲ 2012 'ਚ ਅਕਾਲੀ ਸਰਕਾਰ ਵੇਲੇ ਇੱਥੇ ਸੜਕਾਂ ਬਣਾਈਆਂ ਸਨ, ਪਰ ਮੁੜ ਤੋਂ ਕਿਸੇ ਸਰਕਾਰ ਨੇ ਸਾਰ ਨਹੀਂ ਲਈ।
ਆਹ ਵੇਖੋ ਕਿੱਡੇ ਕਿੱਡੇ ਖੱਡੇ ਪਏ ਹੋਏ ਆ ਤੇ ਬਹੁਤ ਬੁਰਾ ਹਾਲ ਹੈ। ਆਹ ਮਿੱਟੀ ਵੇਖੋ ਕਿੱਦਾਂ ਉੱਡ ਰਹੀ ਹੈ। ਮੇਰਾ ਮਤਲਬ ਟੀਬੀ ਦੀ ਬਿਮਾਰੀ ਦਾ ਘਰ ਸਮਝੋ ਇਹਨੂੰ ਹੈਗਾ। ਤੇ ਬਾਹਰੋਂ ਜਿੱਦਾਂ ਚੌਧਰੀ ਸਾਹਿਬ ਨੇ ਦੱਸਿਆ ਵੀ ਟਰੱਕ ਵਗੈਰਾ ਬਾਹਰੋਂ ਆਉਂਦੇ ਆ ਜਿਹੜੇ, ਉਹ ਮਤਲਬ ਬਿਲਕੁਲ ਆਉਣ ਤੋਂ ਹੀ ਮਨਾ ਕਰਦੇ ਆ ਵੀ ਨੁਕਸਾਨ ਹੋ ਸਕਦਾ ਉਹਨਾਂ ਦਾ, ਕੋਈ ਪਟੇ ਕਮਾਨੀ ਟੁੱਟ ਸਕਦੀ ਹੈ। ਰਿਕਸ਼ੇ ਵਾਲੇ ਜਿਹੜੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ, ਕਿਉਂਕਿ ਉਹ ਰਿਕਸ਼ਾ ਜਿਹੜਾ ਹੱਥ ਰੇਹੜੀ ਲੈ ਕੇ ਜਾਂਦੇ ਆ ਬੰਦੇ, ਉਹ ਖਿੱਚਣਾ ਜਿਹੜਾ ਬਹੁਤ ਮੁਸ਼ਕਲ ਹੁੰਦਾ ਉਹਨਾਂ ਨੂੰ।
ਉਹਨਾਂ ਲਈ ਤਾਂ ਮੁਮਕਿਨ ਹੀ ਨਹੀਂ ਹੈ। ਇੱਕ ਬਰਸਾਤ ਤੋਂ ਮੇਰਾ ਖਿਆਲ 4 ਦਿਨ ਪਾਣੀ ਨਿਕਲਦਾ ਹੋਣਾ ਇੱਥੇ।
ਨਾ ਨਾ ਨਾ, ਜ਼ਿਆਦਾ ਨਹੀਂ ਸਰ, 10-10 15 ਦਿਨ ਹੁੰਦਾ ਨਹੀਂ। ਥੋੜੇ ਦਿਨ ਪਹਿਲਾਂ ਤੁਸੀਂ ਆਉਂਦੇ ਤੇ ਇੱਥੇ ਬਹੁਤ ਬੁਰਾ ਹਾਲ ਸੀਗਾ।
ਸੀਵਰੇਜ ਔਰ
ਪਾਣੀ ਇੰਨਾ ਕੁ ਜ਼ਿਆਦਾ ਹੈਗਾ, ਮੇਰੇ ਖਿਆਲ ਘੱਟ ਤੋਂ ਘੱਟ ਵੀ ਗੋਡੇ ਗੋਡੇ ਦੇ ਤਕਰੀਬਨ ਪਾਣੀ ਰਹਿੰਦਾ ਹੀ ਇੱਥੇ।
ਚੈਂਬਰਸ ਆਪਣੇ ਖਰਚੇ ਨਾਲ ਅਸੀਂ ਸਾਫ਼ ਕਰਵਾਉਂਦੇ ਹਾਂ। ਲਗਭਗ ਲਗਭਗ 10-15 ਹਜ਼ਾਰ ਤੇ ਹਰ ਟਰਾਂਸਪੋਰਟਰ ਖਰਚ ਕਰਦਾ ਹੀ ਹੈ ਈਅਰਲੀ, ਚੈਂਬਰਸ ਵਗੈਰਾ ਖੁਦ ਸਾਫ਼ ਕਰਵਾਉਣ ਵਾਸਤੇ।
ਕਿੰਨੇ ਕੁ ਟਰਾਂਸਪੋਰਟ ਕੰਪਨੀ?
ਪਰੇਸ਼ਾਨ ਟਰਾਂਸਪੋਰਟਰਾਂ ਦਾ ਇਲਜ਼ਾਮ ਹੈ ਕਿ ਹਲਕਾ ਵਿਧਾਇਕ ਜੀਵਨਜੋਤ ਕੌਰ ਦੇ ਨਾਲ ਉਹਨਾਂ ਅਨੇਕਾਂ ਵਾਰ ਮੁਲਾਕਾਤ ਕੀਤੀ, ਪਰ ਪੱਲੇ ਪਏ ਤਾਂ ਸਿਰਫ ਲਾਰੇ। ਤੇ ਉਹਨਾਂ ਦਾ ਕਹਿਣਾ ਹੈ ਕਿ ਜੇ ਸਰਕਾਰ ਨੇ ਹੁਣ ਵੀ ਉਹਨਾਂ ਦੀ ਸੁਣਵਾਈ ਨਾ ਕੀਤੀ ਤਾਂ ਸਾਲ 2027 ਦੇ ਵਿੱਚ ਉਹ aam aadmi party ਦਾ ਬਾਈਕਾਟ ਕਰਨਗੇ।
25 साल में सिर्फ एक बार रोड बनी थी। ये बनी थी मेरे ख्याल में 2012 के आसपास।
ਅਕਾਲੀ ਸਰਕਾਰ ਸੀ ਜਦੋਂ, ਅਕਾਲੀ ਬੀਜੇਪੀ ਸਰਕਾਰ।
हाँ, लेकिन अकाली बीजेपी सरकार। अच्छा, उससे पहले एक बार बनी थी कांग्रेस के टाइम पर, जुगल किशोर शर्मा होते थे यहाँ पर इम्प्रूवमेंट ट्रस्ट के चेयरमैन। उसके बाद मतलब किसी ने कोई इशू नहीं, कोई ध्यान नहीं।
ਮਤਲਬ 2012 ਤੋਂ ਬਾਅਦ ਕੋਈ ਧਿਆਨ?
2012 के बाद मतलब कोई ध्यान नहीं। और अब भी मतलब बार बार हम मिले हैं।
17 'ਚ ਸਰਕਾਰ ਕਾਂਗਰਸ ਦੀ ਬਣੀ, ਉਸ ਤੋਂ 22 ਚ aam aadmi party ਦੀ ਬਣੀ, ਕੋਈ ਧਿਆਨ, ਕੋਈ ਡਿਵੈਲਪਮੈਂਟ।
हाँ, कोई डेवलपमेंट नहीं।
ਕੀ ਕੀ ਮੁਸ਼ਕਲਾਂ ਤੁਹਾਡੇ ਇਲਾਕੇ ਦੀਆਂ?
मुश्किल बरसात के टाइम पर वैसे ही नहीं निकला जाता और इतनी धूल मिट्टी, इतनी मतलब जो ना उबड़ खाबड़ वो है, रोजाना गाड़ियों का नुकसान होता है, पट्टे कमानियाँ टूट जाती हैं इनकी। अच्छा, अब बार बार मिले हैं, जिस तरीके से जीवन जोत कौर थी मैडम, MLA, उस वक्त जिस वक्त इलेक्शन के दौरान में मतलब काफ़ी मदद की लोगों ने, और फिर इसने कहा कि मैं एक महीने के अंदर अंदर मतलब मैं ये रोड बनवा दूंगी सारे, लेकिन उसके बाद मतलब बार बार मिलने के बावजूद अब महीना पूरा नहीं हुआ और अब मिलना ही बंद कर दिया उन्होंने।
4 ਸਾਲਾਂ ਚੋਂ ਮਹੀਨਾ ਪੂਰਾ ਨਹੀਂ ਹੋਇਆ।
ਔਰ ਗੱਡੀਆਂ ਦਾ ਸਸਪੈਂਸ਼ਨ ਸਿਸਟਮ ਇੰਨਾ ਖਰਾਬ ਹੋ ਰਿਹਾ ਹੈ। ਕੁਆਟਰ ਟੈਕਸ ਇਹਨਾਂ ਨੇ ਈਅਰਲੀ ਕਰਤੇ ਨੇ। ਜਿਹੜੇ ਪਹਿਲੇ ਰੋਡ ਟੈਕਸ ਪਹਿਲੇ ਕੁਆਟਰਲੀ ਲੈਂਦੇ ਸੀ, ਹੁਣ ਇਹਨਾਂ ਨੇ ਐਡਵਾਂਸ ਦੇ ਵਿੱਚ ਈਅਰਲੀ ਲੈਣੇ ਸ਼ੁਰੂ ਕਰਤੇ ਨੇ।
ਰੋਡ ਟੈਕਸ, ਪ੍ਰਾਪਰਟੀ ਟੈਕਸ, ਉਹ ਸਾਰਾ ਕੁਝ ਲੈਣਾ ਪਰ ਕੰਮ ਨਹੀਂ
ਮੈਂ ਕਹਿ ਰਿਹਾ ਰੋਡ ਟੈਕਸ ਇਹਨਾਂ ਨੇ ਵਧਾਤੇ ਨੇ, ਪਲੱਸ ਪਹਿਲੇ ਕੁਆਟਰਲੀ ਲੈਂਦੇ ਸੀ, ਪਹਿਲੇ ਮੰਥਲੀ ਵੀ ਲੈਂਦੇ ਸੀ ਈਵਨ। ਹੁਣ ਇਹਨਾਂ ਨੇ ਕਿਹਾ ਕਿ ਵੀ ਇੱਕੋ ਵਾਰੀ ਚ ਵਨ ਸ਼ਾਟ ਦੇ ਵਿੱਚ ਤੁਸੀਂ ਈਅਰਲੀ ਦੋਗੇ, ਪੂਰੇ ਸਾਲ ਦੇ ਪੈਸੇ ਵਨ ਸ਼ਾਟ ਦੇ ਵਿੱਚ ਐਡਵਾਂਸ ਚ ਦੋਗੇ।
ਕਾਬਿਲੇ ਗੌਰ ਹੈ ਕਿ ਅੰਮ੍ਰਿਤਸਰ ਸ਼ਹਿਰ ਦੇ ਜਹਾਜ਼ਗੜ੍ਹ ਦੇ ਵਿੱਚ ਹੀ ਪੁਰਾਣੇ ਟਾਇਰਾਂ ਦਾ ਪੰਜਾਬ ਦਾ ਪ੍ਰਮੁੱਖ ਬਾਜ਼ਾਰ ਤੇ ਕਰੋੜਾਂ ਦਾ ਟੈਕਸ ਭਰਨ ਵਾਲੇ ਟਰਾਂਸਪੋਰਟਰ ਤੇ ਦੁਕਾਨਦਾਰ ਇਹਨਾਂ ਹਾਲਾਤਾਂ ਕਾਰਨ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਨੇ, ਜੋ ਪਿਛਲੇ 4 ਵਰ੍ਹਿਆਂ ਤੋਂ ਆਪ ਸਰਕਾਰ ਦੀ ਵਾਅਦਾ ਖਿਲਾਫੀ ਦੇ ਕਾਰਨ ਖੁਦ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਅੰਮ੍ਰਿਤਸਰ ਤੋਂ ਮਨਿੰਦਰ ਮੋਂਗਾ ਦੀ ਰਿਪੋਰਟ, PTC news.